ਧਰੁਵ ਰਾਠੀ ਦੀ ਇੱਕ ਵੀਡੀਓ ਆਉਂਦੀ ਹੈ, "Is India becoming a dictatorship?" ਕੀ ਭਾਰਤ ਇੱਕ ਡਿਕਟੇਟਰਸ਼ਿਪ ਬਣਦਾ ਜਾ ਰਿਹਾ? ਇਸ ਸਿਰਲੇਖ ਦੇ ਹੇਠ ਇੱਕ ਵੀਡੀਓ ਧਰੁਵ ਰਾਠੀ ਪਾਉਂਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਿੱਧਾ ਨਿਸ਼ਾਨਾ ਬਣਾਉਂਦਾ ਹੈ ਔਰ ਉਸ ਤੋਂ ਬਾਅਦ ਇੱਕ ਸਿਲਸਿਲਾ ਚੱਲਦਾ ਆ, ਜਿਸ ਦੇ ਵਿੱਚ ਧਰੁਵ ਰਾਠੀ ਨੂੰ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਕੱਢੀਆਂ ਜਾਂਦੀਆਂ ਨੇ। ਇੱਥੋਂ ਤੱਕ ਮਾਮਲਾ ਪਹੁੰਚ ਜਾਂਦਾ ਹੈ ਕਿ ਧਰੁਵ ਰਾਠੀ ਨੂੰ ISI ਦੇ ਨਾਲ ਜੋੜ ਦਿੱਤਾ ਜਾਂਦਾ ਕਿ ਧਰੁਵ ਰਾਠੀ ISI ਦਾ ਏਜੰਟ ਹੈ ਤੇ ਬਾਹਰ ਬੈਠਾ ਉਹ ਦੇਸ਼ ਦੇ ਖਿਲਾਫ ਗੱਲਾਂ ਕਰ ਰਿਹਾ। ਪਰ ਕੀ ਸੱਤਾਧਾਰੀ ਪਾਰਟੀ ਦੇ ਖਿਲਾਫ ਗੱਲ ਕਰਨਾ, ਸੱਤਾਧਾਰੀ ਪਾਰਟੀ ਦੇ ਕਾਰਜਕਾਲ ਉੱਤੇ ਸਵਾਲ ਚੱਕਣਾ ਦੇਸ਼ ਧਰੋਹ ਹੈ? ਇਹਨਾਂ ਸਵਾਲਾਂ ਦਾ ਜਵਾਬ ਦਿੰਦਾ ਧਰੁਵ ਰਾਠੀ ਆਪਣੀ ਵੀਡੀਓ ਦੇ ਵਿੱਚ। ਉਸ ਦਾ ਮੁੱਖ ਮਕਸਦ ਹੁੰਦਾ ਆ ਚੰਡੀਗੜ੍ਹ ਚੋਣਾਂ ਦਾ ਪੂਰਾ ਖੁਲਾਸਾ ਦੱਸਣਾ। ਚੰਡੀਗੜ੍ਹ ਮੇਅਰ ਇਲੈਕਸ਼ਨਸ ਦੇ ਵਿੱਚ ਕੀ ਹੋਇਆ, ਭਾਜਪਾ ਦੀ ਉਸ ਦੇ ਵਿੱਚ ਕੀ ਸ਼ਮੂਲੀਅਤ ਸੀ, INDIA ਗੱਠਜੋੜ ਦੀ ਉਸ ਦੇ ਵਿੱਚ ਕੀ ਸ਼ਮੂਲੀਅਤ ਸੀ, ਇਲੈਕਸ਼ਨ ਕਮਿਸ਼ਨਰ ਨੇ ਜਿਹੜਾ ਪ੍ਰੈਜ਼ਾਈਡਿੰਗ ਆਫੀਸਰ ਤਾਇਨਾਤ ਕੀਤਾ ਸੀ ਉਸ ਨੇ ਘਪਲਾ ਕੀਤਾ ਨਹੀਂ ਕੀਤਾ, ਉਸ ਬਾਰੇ ਸਾਰੇ ਤੱਥ ਜਿਹੜੇ ਨੇ ਧਰੁਵ ਰਾਠੀ ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਰੀਆਂ ਗੱਲਾਂ ਜੋ ਸੁਪਰੀਮ ਕੋਰਟ ਆਪ ਮੰਨ ਚੁੱਕਿਆ ਆ, ਉਹਨਾਂ ਗੱਲਾਂ ਦੇ ਉੱਤੇ ਧਰੁਵ ਰਾਠੀ ਨੇ ਇੱਕ ਵੀਡੀਓ ਬਣਾਈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਖਿਲਾਫ ਗੱਲ ਕਰਨ ਦੇ ਲਈ ਧਰੁਵ ਰਾਠੀ ਨੂੰ ISI ਦਾ ਏਜੰਟ ਕਰਾਰ ਦੇ ਦਿੱਤਾ ਗਿਆ। ਸੋਸ਼ਲ ਮੀਡੀਆ ਦੇ ਉੱਤੇ ਉਸ ਨੂੰ ਲਗਾਤਾਰ ਗਾਲਾਂ ਕੱਢੀਆਂ ਗਈਆਂ। ਦਰਅਸਲ ਇਸ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਧਰੁਵ ਰਾਠੀ ਉਦਾਹਰਣ ਦਿੰਦਾ ਆ ਰਸ਼ੀਆ ਤੇ ਨਾਰਥ ਕੋਰੀਆ ਦੀ। ਧਰੁਵ ਰਾਠੀ ਦਾ ਕਹਿਣਾ ਆ ਕਿ ਨਾਰਥ ਕੋਰੀਆ ਭਾਵੇਂ ਉੱਥੇ ਡਿਕਟੇਟਰਸ਼ਿਪ ਹੈ, ਪਰ ਨਾਰਥ ਕੋਰੀਆ ਆਪਣੇ ਆਪ ਨੂੰ ਡੈਮੋਕ੍ਰੈਟਿਕ ਦੱਸਦਾ ਹੈ। ਜਦੋਂ ਵੀ ਨਾਰਥ ਕੋਰੀਆ ਦਾ ਜ਼ਿਕਰ ਹੁੰਦਾ ਹੈ, Democratic Republic Party of North Korea ਨਾਂ ਦੀ ਜਿਹੜੀ ਪਾਰਟੀ ਹੈਗੀ ਹੈ, ਉਹੀ ਉੱਥੇ ਸੱਤਾ ਦੇ ਵਿੱਚ ਰਹਿੰਦੀ ਹੈ। ਪਰ ਫਰਕ ਇੰਨਾ ਆ ਕਿ ਉੱਥੇ ਜੇ ਕੋਈ ਦੂਸਰੀ ਧਿਰ ਨੂੰ ਵੋਟ ਪਾਇਆ ਜਾਂਦਾ ਆ ਤਾਂ ਵੋਟ ਪਾਉਣ ਵਾਲੇ ਨੂੰ ਦੇਸ਼ ਧਰੋਹੀ ਐਲਾਨ ਦਿੱਤਾ ਜਾਂਦਾ, ਐਂਟੀ ਨੈਸ਼ਨਲ ਕਰਾਰ ਦੇ ਦਿੱਤਾ ਜਾਂਦਾ। ਇਹ ਗੱਲਾਂ ਕੀਤੀਆਂ ਗਈਆਂ ਤੇ ਇਸ ਤੋਂ ਬਾਅਦ ਭਾਰਤ ਦੇ ਨਾਲ ਇਸ ਵੇਰਵੇ ਨੂੰ ਜੋੜ ਦਿੱਤਾ ਗਿਆ ਕਿ ਲੰਘੇ 10 ਸਾਲਾਂ ਦੇ ਵਿੱਚ ਭਾਰਤ ਦੀ ਸਥਿਤੀ ਕੀ ਹੋ ਗਈ ਹੈ। 2014 ਤੋਂ ਬਾਅਦ ਜਦੋਂ ਤੋਂ ਭਾਜਪਾ ਦੀ ਸਰਕਾਰ ਆਈ ਹੈ, ਲਗਾਤਾਰ ਕੇਂਦਰੀ ਏਜੰਸੀਆਂ ਤੋਂ ਲੈ ਕੇ BJP ਯਾਨੀ ਕਿ ਕੇਂਦਰ ਸਰਕਾਰ ਦੇ ਵਜ਼ੀਰਾਂ ਨੂੰ ਕਿਸ ਤਰ੍ਹਾਂ ਵਰਤਿਆ ਗਿਆ, ਉਹ ਕੱਲੀ ਕੱਲੀ ਗੱਲ ਦਾ ਵੇਰਵਾ ਜਿਹੜਾ ਆ ਉਹ ਧਰੁਵ ਰਾਠੀ ਨੇ ਆਪਣੀ ਇਸ ਵੀਡੀਓ ਦੇ ਵਿੱਚ ਸਾਂਝਾ ਕੀਤਾ। ਜਿਸ ਤੋਂ ਬਾਅਦ ਜਦੋਂ ਇਹ ਵੀਡੀਓ ਪਬਲਿਕ ਡੋਮੇਨ ਦੇ ਵਿੱਚ ਆਈ, ਲੋਕਾਂ ਦੇ ਸਾਹਮਣੇ ਆਈ, ਤੇ ਇਸ ਵੀਡੀਓ ਨੇ ਬੌਖਲਾਹਟ ਮਚਾ ਦਿੱਤੀ। ਇਸ ਵੀਡੀਓ ਤੋਂ ਬਾਅਦ ਧਰੁਵ ਰਾਠੀ ਦੀ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਹੋ ਗਈ। ਧਰੁਵ ਰਾਠੀ ਤੱਕ ਜਦੋਂ ਸੀਮਿਤ ਨਹੀਂ ਰਹਿ ਸਕੇ ਲੋਕ, ਲੋਕਾਂ ਨੇ ਧਰੁਵ ਰਾਠੀ ਦੀ ਘਰਵਾਲੀ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਔਰ ਧਰੁਵ ਰਾਠੀ ਨੂੰ ਜਰਮਨ ਸ਼ੈਫਰਡ ਕਹਿ ਕੇ ਬੁਲਾਉਣ ਲੱਗ ਗਏ ਔਰ ਨਾਲ ਦੀ ਨਾਲ ਕਹਿੰਦੇ ਕਿ ਧਰੁਵ ਰਾਠੀ ISI ਦਾ ਏਜੰਟ ਹੈ। ਕਹਿੰਦੇ ਜਰਮਨ ਸ਼ੈਫਰਡ ਦੇ ਬਾਰੇ 'ਚ ਵੱਡਾ ਖੁਲਾਸਾ ਤੁਹਾਨੂੰ ਦੱਸਦੇ ਹਾਂ। ਪਰ ਕੀ ਧਰੁਵ ਰਾਠੀ ਵੱਲੋਂ ਬਣਾਈ ਗਈ ਇਹ ਵੀਡੀਓ ਇੰਨੀ ਜ਼ਿਆਦਾ ਗਲਤ ਆ, ਇੰਨੀ ਜ਼ਿਆਦਾ ਐਂਟੀ ਨੈਸ਼ਨਲ ਆ? ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਵਾਲ ਚੁੱਕਣਾ ਐਂਟੀ ਨੈਸ਼ਨਲ ਕਹਿਲਾਉਂਦਾ ਆ? ਕੀ ਸੱਤਾਧਾਰੀ ਪਾਰਟੀ ਜੇ ਕੰਮ ਸਹੀ ਤਰ੍ਹਾਂ ਨਹੀਂ ਕਰ ਰਹੀ, ਜੇ ਸੁਪਰੀਮ ਕੋਰਟ ਵੀ ਮੰਨਦਾ ਆ ਕਿ ਸੱਤਾਧਾਰੀ ਪਾਰਟੀ ਕਿਤੇ ਨਾ ਕਿਤੇ ਆ ਕੇ ਅਣਗਹਿਲੀਆਂ ਕਰ ਰਹੀ ਹੈ, ਉਸ ਪਾਰਟੀ ਦੇ ਉੱਤੇ ਸਵਾਲ ਚੁੱਕਣਾ ਕੀ ਆਪਣੇ ਆਪ ਦੇ ਵਿੱਚ ਦੇਸ਼ ਧਰੋਹ ਹੈਗਾ? ਇਹਨਾਂ ਸਵਾਲਾਂ ਦੇ ਜਵਾਬ ਹੁਣ ਦਿੱਤੇ ਜਾ ਰਹੇ ਨੇ, ਹੌਲੀ-ਹੌਲੀ ਪਰ ਦਿੱਤੇ ਜਾ ਰਹੇ ਨੇ। ਦੂਜੇ ਪਾਸੇ ਕੇਂਦਰ ਸਰਕਾਰ ਦੇ ਸਮਰਥਕ ਜਿਹੜੇ ਨੇ, ਉਹ ਜ਼ਰੂਰ ਧਰੁਵ ਰਾਠੀ ਨੂੰ ਭੰਡਦੇ ਸੋਸ਼ਲ ਮੀਡੀਆ ਤੇ ਨਜ਼ਰ ਆ ਜਾਣਗੇ। ਇਹ #ਧਰੁਵ ਰਾਠੀ, #ਜਰਮਨ ਸ਼ੈਫਰਡ ਭਾਰਤ ਦੇ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਲਗਾਤਾਰ ਸੁਰਖੀਆਂ 'ਚ ਰਿਹਾ ਆ, ਲਗਾਤਾਰ ਵਾਇਰਲ ਹੁੰਦਾ ਰਿਹਾ ਤੇ ਇਸ ਹੈਸ਼ਟੈਗ ਨੂੰ ਵਰਤ ਕੇ ਧਰੁਵ ਰਾਠੀ ਨੂੰ ਨਿਸ਼ਾਨਾ ਬਣਾਇਆ ਗਿਆ। ਧਰੁਵ ਰਾਠੀ ਨੇ ਆਪਣੀ ਵੀਡੀਓ 'ਚ ਜ਼ਿਕਰ ਕੀਤਾ ਚੰਡੀਗੜ੍ਹ ਮੇਅਰ ਇਲੈਕਸ਼ਨ ਦਾ। ਧਰੁਵ ਰਾਠੀ ਨੇ ਆਪਣੀ ਵੀਡੀਓ 'ਚ ਜ਼ਿਕਰ ਕੀਤਾ ਕੇਂਦਰੀ ਏਜੰਸੀਆਂ ਦੀ ਵੈਪਨਾਈਜੇਸ਼ਨ ਦਾ, ਕਿਸ ਤਰ੍ਹਾਂ ਕੇਂਦਰੀ ਏਜੰਸੀਆਂ ਨੂੰ ਵੈਪਨ ਦੇ ਜ਼ਰੀਏ ਵਰਤਿਆ ਜਾ ਰਿਹਾ ਆ। ਇਹ ਸਿੱਧੇ ਇਲਜ਼ਾਮ ਕੇਂਦਰ ਸਰਕਾਰ ਦੇ ਉੱਤੇ ਲਗਾਏ ਗਏ ਕਿ ਸੱਤਾਧਾਰੀ ਪਾਰਟੀ ਕੇਂਦਰੀ ਏਜੰਸੀਆਂ ਦੇ ਜ਼ਰੀਏ ਦੂਜੀਆਂ ਪਾਰਟੀਆਂ ਦੇ ਉੱਤੇ, ਵਿਰੋਧੀ ਪਾਰਟੀਆਂ ਦੇ ਉੱਤੇ ਦਬਾਅ ਬਣਾ ਰਹੀ ਹੈ। ਧਰੁਵ ਰਾਠੀ ਨੇ ਇੱਥੋਂ ਤੱਕ ਵੇਰਵੇ ਸਾਂਝੇ ਕੀਤੇ ਕਿ ਕਿਸ ਤਰ੍ਹਾਂ ਵਿਰੋਧੀ ਪਾਰਟੀਆਂ ਦੇ ਸੀਨੀਅਰ ਲੀਡਰ ਖਰੀਦੇ ਜਾ ਰਹੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਪੈਸੇ ਦੇ ਕੇ ਚੁੱਪ ਕਰਾਇਆ ਜਾ ਰਿਹਾ ਤੇ ਜੇ ਉਹ ਨਾ ਮੰਨਣ ਤੇ ਉਹਨਾਂ ਦੇ ਉੱਤੇ ਈਡੀ ਦੀਆਂ ਰੇਡਾਂ ਪੈਂਦੀਆਂ ਪਈਆਂ ਨੇ। ਲਗਾਤਾਰ ਇਹ ਵੇਰਵੇ ਧਰੁਵ ਰਾਠੀ ਨੇ ਜਦੋਂ ਸਾਂਝੇ ਕੀਤੇ ਤੇ ਉਸ ਤੋਂ ਬਾਅਦ ਉਸ ਨੂੰ ਐਂਟੀ ਨੈਸ਼ਨਲ ਕਰਾਰ ਦੇ ਦਿੱਤਾ ਗਿਆ, ਉਸ ਦੇ ਖਿਲਾਫ ਦੇਸ਼ ਧਰੋਹ ਦਾ ਇਲਜ਼ਾਮ ਲਗਾ ਦਿੱਤਾ ਗਿਆ, ਉਸ ਨੂੰ ਜਰਮਨ ਸ਼ੈਫਰਡ ਤੇ ਵੰਨ ਸਵੰਨੀਆਂ ਗਾਲਾਂ ਦੇ ਨਾਲ ਸਨਮਾਨਿਤ ਕੀਤਾ ਗਿਆ ਔਰ ਇੱਥੋਂ ਤੱਕ ਹੀ ਨਹੀਂ, ਸਗੋਂ ਉਸ ਦੀ ਘਰਵਾਲੀ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਦੇ ਨਾਲ ਨਾਲ ਧਰੁਵ ਰਾਠੀ ਨੂੰ ਹੋਰ ਕੁਝ ਨਹੀਂ ਤਾਂ ISI ਦਾ ਏਜੰਟ ਘੋਸ਼ਿਤ ਕਰ ਦਿੱਤਾ ਗਿਆ। ਹੁਣ ਤੱਕ ਇਹੀ ਹੁੰਦਾ ਆਇਆ ਹੈ, ਜਦੋਂ ਵੀ ਕੇਂਦਰ ਦੇ ਖਿਲਾਫ ਕੋਈ ਵੱਧ ਚੜ੍ਹ ਕੇ ਸਾਹਮਣੇ ਆਉਂਦਾ ਤੇ ਉਦੋਂ ਉਸ ਦੇ ਖਿਲਾਫ ਇੱਕੋ ਹੀ ਬਿਆਨ ਦਿੱਤਾ ਜਾਂਦਾ ਕਿ ਇਹ ISI ਦਾ ਏਜੰਟ ਹੈ। ਕੇਂਦਰ ਸਰਕਾਰ ਨੈਸ਼ਨੈਲਿਟੀ ਦਾ ਪ੍ਰਤੀਕ ਨਹੀਂ ਹੈ ਔਰ ਧਰੁਵ ਰਾਠੀ ਇਸ ਦੇ ਵਿੱਚ ਸਾਫ਼ ਚੀਜ਼ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਕੇਂਦਰ ਦੀ ਸਰਕਾਰ ਜਿਹੜੀ ਹੈ, ਉਹ ਇੱਕ ਦੇਸ਼ ਤੇ ਇੱਕ ਪਾਰਟੀ ਵੱਲ ਵੱਧਦੀ ਜਾ ਰਹੀ ਹੈ, ਇੱਕ ਦੇਸ਼ ਇੱਕ ਧਿਰ ਵੱਲ ਵੱਧਦੀ ਜਾ ਰਹੀ ਹੈ, ਜੋ ਕਿ ਭਾਰਤ ਦੇ ਵਾਸਤੇ ਹਾਨੀਕਾਰਕ ਹੈ। ਡੈਮੋਕ੍ਰੇਸੀ ਦੀ ਸ਼ਰੇਆਮ ਧੱਜੀਆਂ ਉਡਾਉਂਦਾ ਹੈ। ਡੈਮੋਕ੍ਰੇਸੀ ਅਲਾਉ ਕਰਦੀ ਹੈ ਕਿ ਤੁਸੀਂ ਆਪਣੇ ਪਸੰਦੀਦਾ ਪਾਰਟੀ ਨੂੰ, ਆਪਣੇ ਪਸੰਦੀਦਾ ਲੀਡਰ ਨੂੰ ਚੁਣੋ, ਉਸ ਨੂੰ ਸੱਤਾ 'ਚ ਲਿਆਓ ਤਾਂ ਕਿ ਉਹ ਦੇਸ਼ ਚਲਾ ਸਕੇ। ਪਰ ਧਰੁਵ ਰਾਠੀ ਦੇ ਬਕੌਲ ਇਸ ਦੇ ਉਲਟ ਹੋ ਰਿਹਾ ਆ। ਇਹਨਾਂ ਗੱਲਾਂ ਨੂੰ ਲੈ ਕੇ ਸੱਤਾਧਾਰੀ ਪਾਰਟੀ ਦੇ ਸਮਰਥਕ ਇਸ ਤਰ੍ਹਾਂ ਭੜਕੇ ਕਿ ਧਰੁਵ ਰਾਠੀ ਦੀ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਕਰ ਦਿੱਤੀ ਗਈ। ਪਰ ਇਹ ਕੀ ਸੱਚ ਹੈ? ਇਹ ਕੀ ਸਹੀ ਹੈ? ਇਸ ਤਰ੍ਹਾਂ ਕਰਨਾ ਜਾਇਜ਼ ਸੀ? ਧਰੁਵ ਰਾਠੀ ਨੇ ਜੇ ਸਵਾਲ ਚੁੱਕੇ ਸੀ ਤਾਂ ਉਹਨਾਂ ਨਾਲ ਇਸ ਤਰ੍ਹਾਂ ਡੀਲ ਕੀਤਾ ਜਾਣਾ ਸੀ? ਇਹੋ ਜਿਹੇ ਸਵਾਲ ਹੁਣ ਖੜੇ ਹੋ ਰਹੇ ਨੇ। ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਆ ਕਿ ਸਿੱਧਾ ਟਾਰਗੇਟ ਕਰਕੇ ਇਸ ਹੱਦ ਤੱਕ ਜ਼ਲੀਲ ਨਹੀਂ ਕਰਨਾ ਚਾਹੀਦਾ ਸੀ।
ਧਰੁਵ ਰਾਠੀ ਨੂੰ। ਪਰ ਉਸ ਦੇ ਇਵਜ਼ ਦੇ ਵਿੱਚ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਕੀ ਡੈਮੋਕ੍ਰੇਸੀ ਸਿੱਧੇ ਸਵਾਲ ਖੜੇ ਕਰਨ ਦੇ ਲਈ ਪ੍ਰੇਰਦੀ ਨਹੀਂ, ਕਿ ਡੈਮੋਕ੍ਰੇਸੀ ਦੇ ਵਿੱਚ ਅਸੀਂ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਸਵਾਲ ਨਹੀਂ ਕਰ ਸਕਦੇ? ਜੇ ਉਹ ਕੁਝ ਗਲਤ ਕਰ ਰਹੇ ਨੇ ਕਿਸੇ ਵਿਅਕਤੀ ਦੇ ਬਕੌਲ, ਤਾਂ ਕੀ ਉਹ ਵਿਅਕਤੀ ਖੜ ਕੇ ਆਪਣੇ ਚੁਣੇ ਹੋਏ ਨੁਮਾਇੰਦੇ ਨੂੰ ਸਵਾਲ ਨਹੀਂ ਪੁੱਛ ਸਕਦਾ? ਇਹਨਾਂ ਗੱਲਾਂ ਦੇ ਉੱਤੇ ਵਿਵਾਦ ਖੜਾ ਹੋ ਗਿਆ। ਧਰੁਵ ਰਾਠੀ ਦੀ ਇੱਕ ਵੀਡੀਓ ਆਪਣੇ ਆਪ ਦੇ ਵਿੱਚ ਵਿਵਾਦ ਦਾ ਕੇਂਦਰ ਬਣ ਗਈ। ਉੱਥੇ ਹੀ ਲੋਕਾਂ ਨੇ ਕਰੈਕਟਰ ਅਸੈਸੀਨੇਸ਼ਨ ਕੀਤੀ, ਉਸ ਦੀ ਘਰਵਾਲੀ ਨੂੰ ਨਿਸ਼ਾਨਾ ਬਣਾਇਆ, ਉਸ ਨੂੰ ISI ਦਾ ਏਜੰਟ ਕਹਿ ਕੇ ਸਨਮਾਨਿਤ ਕਰ ਦਿੱਤਾ ਕਹਾਂਗੇ, ਕਿਉਂਕਿ ਲਗਾਤਾਰ ਉਸ ਨੂੰ ISI ਦਾ ਏਜੰਟ, ਜਰਮਨ ਸ਼ੈਫਰਡ, ਇਸ ਤਰ੍ਹਾਂ ਦੇ ਨਾਵਾਂ ਨਾਲ ਬੁਲਾਇਆ ਜਾ ਰਿਹਾ ਹੈ। ਧਰੁਵ ਰਾਠੀ ਦੀ ਵੀਡੀਓ ਉੱਤੇ ਇਸ ਕਦਰ ਪ੍ਰਤੀਕਰਮ ਲੋਕਾਂ ਦਾ ਸਾਹਮਣੇ ਆਇਆ, ਜਿਸ ਤੋਂ ਬਾਅਦ ਹਾਲਾਤ ਤਣਾਅਪੂਰਵਕ ਹੋ ਗਏ ਨੇ, ਦੇਸ਼ ਦੇ ਹਾਲਾਤ ਤਣਾਅਪੂਰਵਕ ਹੋ ਗਏ ਨੇ। ਪਰ ਸਵਾਲ ਇਹੀ ਖੜਾ ਹੁੰਦਾ ਕਿ ਕੀ ਆਪਣੇ ਚੁਣੇ ਨੁਮਾਇੰਦਿਆਂ ਦੇ ਕਾਰਜਕਾਲ ਦਾ ਵਿਸ਼ਲੇਸ਼ਣ ਕਰਨਾ ਹੱਕ ਨਹੀਂ ਹੈ? ਕਿ ਉਹਨਾਂ ਨੂੰ ਸਵਾਲ ਕਰਨਾ ਹੱਕ ਨਹੀਂ ਹੈ? ਤੁਹਾਡੀ ਇਸ ਬਾਰੇ ਕੀ ਰਾਏ ਹੈ? ਔਰ ਧਰੁਵ ਰਾਠੀ ਦੀ ਇਹ ਵੀਡੀਓ ਤੁਹਾਨੂੰ ਸਹੀ ਲੱਗੀ ਜਾਂ ਗਲਤ, ਤੁਸੀਂ ਧਰੁਵ ਰਾਠੀ ਦੇ ਹੱਕ 'ਚ ਹੋ ਜਾਂ ਨਹੀਂ, ਇਹ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.